ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਵਿੱਚ ਖਾਲਿਸਤਾਨੀ ਸਮਰਥਕ ਗੋਪਾਲ ਚਾਵਲਾ ਦੇ ਨਾਲ ਤਸਵੀਰ ਵਾਇਰਲ ਹੋਣ ਤੋਂ ਬਾਅਦ ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸਿੱਧੂ ਨੂੰ ਲੰਮੇ ਹੱਥੀਂ ਲਿਆ, ਉੱਥੇ ਹੀ ਆਪ ਦੇ ਬਾਗੀ Sukhpal khaira ਸਿੱਧੂ ਦੇ ਪੱਖ ਵਿੱਚ ਆ ਗਏ ਨੇ ਅਤੇ ਤਸਵੀਰਾਂ ਦੀ ਸਿਆਸਤ ਵਿੱਚ ਬਿਕਰਮ ਮਜੀਠੀਆ ਦੀਆਂ ਨਸ਼ਾ ਤਸਕਰਾਂ ਨਾਲ ਤਸਵੀਰਾਂ ਦਾ ਹਵਾਲਾ ਦੇ ਕੇ ਸਿੱਧੂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਾਂਗਰਸ ਤੇ ਅਕਾਲੀ ਦਲ ਉੱਪਰ ਨੀਂਹ ਪੱਥਰ ਸਮਾਗਮ ਮੌਕੇ ਕੀਤੀ ਸਿਆਸਤ ਬਾਰੇ ਵੀ ਤਲਖ ਟਿੱਪਣੀ ਕੀਤੀ ਹੈ।
ਪਤਾ ਨਹੀਂ ਇਹਨਾਂ ਨੂੰ ਕੋਈ ਕਿਹੜੀ ਐਨਕ ਨਾਲ ਲੋਕਾਂ ਨੂੰ ਦੇਖਦੇ ਨੇ ਮੁੱਦਿਆਂ ਨੂੰ, ਇਹਨਾਂ ਨੂੰ ਆਪਣੇ ਕਸੂਰ ਤਾਂ ਨਜ਼ਰ ਹੀ ਨਹੀਂ ਆ ਰਹੇ ਨੇ। ਇਸ ਲਈ ਕੋਈ ਹੋਰ ਆਦਮੀ ਤਾਂ ਉੱਠ ਕੇ ਕਿਸੇ ਗੱਲ ਦੀ ਨੁਕਤਾਚੀਨੀ ਕਰ ਸਕਦਾ, ਇਹ ਹਰ ਗੱਲ ਦੇ ਗੁਨਾਹਗਾਰ ਨੇ। ਇਹਨਾਂ ਦੀਆਂ ਫੋਟੋਆਂ ਮੈਂ ਕਹਿੰਦਾ ਇਕੱਲੇ ਉਸ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਖਾਲਿਸਤਾਨੀ ਦੇ ਨਾਲ ਨਹੀਂ, ਇਹਨਾਂ ਦੀਆਂ ਫੋਟੋਆਂ ਇੰਟਰਨੈਸ਼ਨਲ ਡਰੱਗ ਸਮਗਲਰਸ ਨਾਲ, ਸੱਤੇ ਤੇ ਪਿੰਦੇ ਦੇ ਨਾਲ ਆ ਗਈਆਂ। ਇਹਨਾਂ ਦੇ ਸਬੂਤ ਆ ਗਏ ਕਿ ਇਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹ ਪੈਂਤੀ ਪੈਂਤੀ ਲੱਖ ਰੁਪਏ ਇਹਨਾਂ ਨੂੰ ਚੋਣ ਲੜਨ ਵਾਸਤੇ ਚਿੱਟੇ ਦਾ ਪੈਸਾ ਦਿੰਦੇ ਸੀਗੇ। ਸੋ ਕਿਹੜੇ ਮੂੰਹ ਦੇ ਨਾਲ ਇਹ ਦੂਜਿਆਂ ਨੂੰ ਕੰਡੈਮ ਕਰਦੇ ਆ? ਇਹ they are playing pure politics. ਔਰ ਜਿਸ ਢੰਗ ਦੇ ਨਾਲ ਅਕਾਲੀ ਦਲ ਨੇ ਤੇ ਕਾਂਗਰਸ ਨੇ ਉਦਣ ਕਰਤਾਰਪੁਰ ਸਾਹਿਬ ਦੇ ਉਸ ਸਮਾਗਮ ਦੇ ਉੱਤੇ ਆਪ ਹੁਦਰਾਪਨ ਦਿਖਾਇਆ, ਇਹ ਬਹੁਤ ਸਖਤ ਨਿੰਦਣਯੋਗ ਹੈ। ਇਹਨਾਂ ਦੋਨਾਂ ਪਾਰਟੀਆਂ ਨੂੰ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ। ਔਰ ਅੱਜ ਜਿਹੜਾ ਜੋ ਵੀ ਵਾਤਾਵਰਨ ਹੈ ਪੰਜਾਬ ਦਾ, ਚਾਹੇ ਉਹ ਢਾਈ ਲੱਖ ਕਰੋੜ ਦਾ ਸਟੇਟ ਤੇ ਕਰਜ਼ਾ ਵਾ ਜਾਂ ਕਿਸਾਨ ਇੱਕ ਲੱਖ ਕਰੋੜ ਦੇ ਕਰਜ਼ੇ, ਇਹਨਾਂ ਲੋਕਾਂ ਦੀ ਦੇਣ ਹੈ। ਇਹਦਾ ਇਹਨਾਂ ਇਹਨਾਂ ਨੂੰ ਤਾਂ ਇਹਨਾਂ ਨੂੰ ਤਾਂ ਲੋਕਾਂ ਦੀ ਕਚਹਿਰੀ ਵਿੱਚ ਖੜ ਕੇ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਲੋਕਾਂ ਤੋਂ। ਮੈਂ ਸਮਝਦਾ ਕਿ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਆ ਤਾਂ ਅਵੋਇਡ ਕਰਨੀ ਚਾਹੀਦੀ ਆ, ਲੇਕਿਨ ਜਿਹੜਾ ਅੱਜ ਦਾ ਇਹ ਮਾਹੌਲ ਆ ਉਹਦੇ ਤੇ ਪਹਿਲਾਂ ਅਸੀਂ ਸਾਰੇ ਸਮਝਦੇ ਹਾਂ ਕਿ ਬੜੀ ਵੱਡੀ ਪ੍ਰਾਪਤੀ ਹੋਈ ਆ। ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਮਿਲਿਆ ਵਾ, ਉਹਦੇ ਨਾਲ ਇੱਕ ਬਹੁਤ ਅਰਸੇ ਤੋਂ ਅਰਦਾਸ ਸੀ ਜਿਹੜੀ ਸਿੱਖ ਕੌਮ ਦੀ, ਪੰਜਾਬੀਆਂ ਦੀ, ਗੁਰੂ ਨਾਨਕ ਨਾਮ ਲੇਵਾ ਦੀ, ਉਹ ਪੂਰੀ ਹੋਈ ਆ। ਅਗਰ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਉਹ ਮੈਂ ਸਮਝਦਾ ਕਿ ਉਹ ਗਲਤ ਨੇ, ਠੀਕ ਨਹੀਂ ਅੱਜ ਦੇ ਮੌਕੇ ਤੇ। ਪਰ ਇਹ ਇਹ ਐਡੇ ਵੱਡੇ ਇਸ਼ੂ ਦੇ ਵਿੱਚ ਮੈਂ ਸਮਝਦਾ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਚਾਹੀਦੀ।
ਨਵਜੋਤ ਸਿੰਘ ਸਿੱਧੂ ਨਾਲ ਇਸ ਵਾਰ ਪਾਕਿਸਤਾਨ ਜਾ ਕੇ ਇੱਕ ਹੋਰ ਫੋਟੋ ਕਰਕੇ ਵਿਵਾਦ ਜੁੜ ਗਿਆ, ਜਿਸ ਦਾ ਸਿੱਧੂ ਨੇ ਵੀ ਜਵਾਬ ਦਿੱਤਾ ਹੈ। ਹੁਣ ਸਿੱਧੂ ਨੂੰ ਖਹਿਰਾ ਦਾ ਸਾਥ ਮਿਲਦਾ ਵੀ ਨਜ਼ਰ ਆ ਰਿਹਾ ਹੈ ਅਤੇ ਉਹਨਾਂ ਨੂੰ ਬਚਾਉਂਦੇ ਹੋਏ Sukhpal khaira ਦਿਖਾਈ ਦੇ ਰਹੇ ਨੇ।